ਚਾਈਨਾ ਡੋਰ ਕਰਕੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਅਤੇ ਇਸ ਦੀ ਚਪੇੜ ਦੇ ਵਿੱਚ ਕਈ ਵਾਰ ਪੰਛੀ ਵੀ ਆ ਜਾਂਦੇ ਨੇ ਅੱਜ ਇੱਕ ਅਜੀਹਾ ਮਾਮਲਾ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਕਿ ਚਾਈਨਾ ਡੋਰ ਦੀ ਚਪੇੜ ਦੇ ਵਿੱਚ ਇੱਕ ਈਗਲ ਪੰਛੀ ਆ ਗਿਆ ਜਿਸ ਨੂੰ ਸਥਾਨਕ ਲੋਕਾਂ ਦੇ ਵੱਲੋਂ ਵਾਈਲਡ ਲਾਈਫ ਵਿਭਾਗ ਦੀ ਮਦਦ ਨਾਲ ਬਚਾਇਆ ਗਿਆ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਦੇ ਉੱਪਰ ਫਸਿਆ ਹੋਇਆ ਸੀ ਜਿਸ ਨੂੰ ਬਚਾਉਣ ਦੇ ਲਈ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਪਰ ਸਾਰੀਆਂ ਕੋਸ਼ਿਸ਼ਾਂ ਨਕਾਮ ਹੋ ਗਈਆਂ ਜਿਸ ਤੋਂ ਬਾਅਦ ਅਸੀਂ ਵਾਈਲਡ ਲਾਈਫ ਵਿਭਾਗ ਨਾਲ ਸੰਪਰਕ ਕੀਤਾ ਜੋ ਕਿ ਆਪਣੀ ਟੀਮ ਨਾਲ ਮੌਕੇ ਉੱਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਪੰਛੀ ਨੂੰ ਹੇਠਾਂ ਉਤਾਰਿਆ ਗਿਆ ਜਿਸ ਤੋਂ ਬਾਅਦ ਇਸ ਦੀ ਜਾਨ ਬਚ ਗਈ ਜੇਕਰ ਇਸ ਨੂੰ ਨਾ ਉਤਾਰਿਆ ਜਾਂਦਾ ਤਾਂ ਭੁੱਖ ਪਿਆਸ ਨਾਲ ਇਸ ਦੀ ਮੌਤ ਹੋ ਸਕਦੀ ਸੀ ਮੈਂ ਜੀ ਬੜਾ ਧੰਨਵਾਦ ਕਰਦਾ ਹਾਂ ਇਸ ਟੀਮ ਦਾ ਮੈਂ ਸਵੇਦੇ ਕਾਫੀ ਮੈਸੇਜ ਕੀਤੇ ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ ਚਾਈਨਾ ਡੋਰ ਦੇ ਵਿੱਚ ਫਸਿਆਦਾ ਸੀ ਸੇਰ ਦਾ طرف ਦਾ ਆਹੀ ਪਾਣੀ ਤੋਂ ਪਿਆਸਾ ਸੀ ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ-ਦਾਲੇ ਘੁੰਮਦੇ ਪਏ ਸੀ ਕਿ ਕਿਸ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੋੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕਿਉਂਕਿ ਦਰਖਤ ਤੇ ਚੜਨ ਦਾ ਕੋਈ ਸਾਧਨ ਨਹੀਂ ਹੈਗਾ ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜਨ ਦੀ ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ ਤੇ ਭਾਜੀ ਦੀ ਬੜੀ ਮਿਹਨਤ ਆ ਇਹ ਭਾਜ ਨੇ ਵੀ ਚਲੋ ਦਫ਼ਤਰ ਜਾ ਕੇ ਮੈਨੂੰ ਦਫ਼ਤਰ ਦਾ ਵੀ ਨਹੀਂ ਪਤਾ ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਆ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜ ਇਹ 라ਜੀ ਭਾਗ ਦਾ ਸਾਰਿਆਂ ਨੇ ਸਾਥ ਦਿੱਤਾ ਜੀ ਹਾਂਜੀ ਹਾਂਜੀ ਬਿਲਕੁਲ ਜੀ ਦੇਖੋ ਕਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਇਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ ਮੈਂ ਕਹਿੰਨਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ ਹੈਨਾ ਚਲੋ ਮੈਨੂੰ ਨਹੀਂ ਪਤਾ ਭਾਈ ਇਹਨਾਂ ਨੇ ਕਿਸ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਹੈ ਬਹੁਤ ਵਧੀਆ ਲੱਗਾ ਮੈਨੂੰ ਬਹੁਤ ਖੁਸ਼ੀ ਹੋਈ ਅਗਲੇ ਵੀ ਨੰਬਰ ਦੇਣਾ ਚਲਾਵਾਂਗੇ ਜੀ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਇਹਨਾਂ ਦਾ ਨੰਬਰ ਹੋਣਾ ਚਾਹੀਦਾ ਚਲੋ ਸਾਰਿਆਂ ਕੋ ਤੇ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ ਪਰ ਇਹਨਾਂ ਨੇ ਬਹੁਤ ਵਧੀਆ ਕੰ ਇਹ ਮੁੰਡੇ ਚਾਇਨਾ ਡੋਰ ਵਰਤਦੇ ਉਹਨਾਂ ਨੂੰ ਕੀ ਕਹੋਗੇ ਹਾਂਜੀ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸੇ ਰਹੀ ਇਹਦੀ ਮੌਤ ਵੀ ਹੋ ਸਕਦੀ ਸੀ ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਬੇ ਤੇ ਇਹ ਪੰਛੀ ਹੈਗੇ ਨੇ ਵੀ ਬੇਜਬਾਨ ਆ ਕਿ ਕੋਈ ਮਦਦ ਤੇ ਮੰਗ ਨਹੀਂ ਸਕਦੇ ਆਹੀ ਕਰ ਸਕਦੇ ਆ ਮਦਦ ਕਿ ਕਿਸ ਤਰ੍ਹਾਂ ਇਹਨਾਂ ਨੇ ਇਹਦੀ ਮਦਦ ਕੀਤੀ ਇਹਦਾ ਤਾਂ ਗਲਾ ਵੀ ਕਟੋ ਸਕਦਾ ਸੀ ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਆ ਇਹ ਜਗਾ ਕਿਹੜੀ ਬਾਜੀ ਇਹ ਜਗਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ ਕਿਹੜਾ ਜਾਨਵਰ ਸੀ ਇਹ ਜਾਨਵਰ ਇਲ ਕਹਿੰਦੇ ਸੀਗੇ ਬਾਜਟ ਹੈ ਬਾਜੀ ਬੋਲਦੇ ਨੇ ਹਾਂਜੀ ਮੇਰਾ ਨਾਮ ਵੀਵੇਕ ਸਿੰਘ ਹੈ ਦੇਖੋ ਆਈ ਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇਲ ਜਿਹੜੀ ਆ ਚਾਈਨਾ ਡੋਰ ਚ ਫਸੀ ਹੈ ਤੇ ਤੇਰੇ ਆ ਹੀ ਆਪਣੀ ਟੀਮ ਲੈ ਕੇ ਆਏ ਆ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ ਇਹਨੂੰ ਆਪਾਂ ਚੈੱਕ ਕਰਾ ਕੇ ਡਾਕਟਰ ਕੋ ਤੇ ਫਿਰ ਰਿਲੀਜ਼ ਕਰਾਂਗੇ ਕੋਈ ਬੰਦ ਬਿਲਡਿੰਗ ਹੈ ਕਿਉਂਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹ ਤੇ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਅੱਛਾ ਦੇ ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ ਯੂਜ਼ ਕਰਨੀ ਬੰਦ ਕਰੋ ਠੀਕ ਹੈ ਜੀ ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜੁਬਾਨ ਪੰਛੀ ਹੈ ਇਹਦਾ ਹੁਣ ਨੁਕਸਾਨ ਹੋ ਸਕਦਾ ਸੀ ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ ਇਹ ਤਾਂ ਪਾਈ ਦਿਖਾਈ ਦੇਗਾ ਜੇ ਤੁਹਾਨੂੰ ਪਰ ਜੀ ਇਹ ਬੰਦ ਹੋਣੀ ਚਾਹੀਦੀ ਬਿਲਕੁਲ ਜੇ ਕੋਈ ਚੋਰੀ ਵੀ ਯੂਜ਼ ਕਰਦਾ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਹੀ ਦੇਖੋ ਕਿੰਨੇ ਵੀ ਚਾਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਇਹ ਪੰਛੀ ਪਤਾ ਨਹੀਂ ਉਹ ਵਿਚਾਰਾ ਰਾਤ ਦਾ ਲੜਕਿਆ ਪਿਆ ਨਾਲ ਤੇ ਸਰੋ ਹੁਣੀ ਸਾਡੇ ਕੋਲ ਆਏ ਕਹਿੰਦੇ ਪੌੜੀ ਚਾਹੀਦੀ ਆ ਤੇ ਅਸੀਂ ਸਰੋ ਨਾਲ ਦੇ ਨਾਲ ਸਵੈਲਫ ਕੀਤੀ ਨਾਲ ਬੜੋ ਜਦਵਜਾਦ ਹੋ ਗਏ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋ ਪੰਛੀ ਨੂੰ ਲਾਇਆ ਵਿਚਾਰੇ ਨੂੰ ਹਾਂਜੀ ਬੜੀ ਮੈਂ ਕਿਹਤਰ ਮਿਹਨਤ ਕੱਢੀ ਬਹੁਤ ਸਾਰਾ ਬਹੁਤ ਜ਼ਿਆਦਾ ਅਜਿਹੇ ਬੱਚੇ ਚਾਈਨਾ ਡੋਰ ਵਰਤਦੇ ਉਹਨਾਂ ਨੂੰ ਕੀ ਪੈਸੇ ਆਉਂਦੇ ਸਰ ਅਸੀਂ ਤਾਂ ਕਹਿੰਦੇ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਨਹੀਂ ਵਰਤਣੀ ਚਾਹੀਦੀ ਉਹ ਬਹੁਤ ਜ਼ਿਆਦਾ ਨੁਕਸਾਨ ਦੇ ਸਰ